ਇਹ ਤਸਵੀਰਾਂ ਉਸੇ ਮੋਬਾਈਲ ਦੀ ਦੁਕਾਨ ਦੀਆਂ ਹਨ ਜੋ ਬੇਲਾ ਚੌਂਕ ਰੂਪਨਗਰ ਦੇ ਵਿੱਚ ਵੱਖ-ਵੱਖ ਮੋਬਾਈਲ ਕੰਪਨੀਆਂ ਦੇ ਮੋਬਾਈਲ ਵੇਚਦੇ ਹਨ। ਚੋਰਾਂ ਨੇ ਰਾਤ ਨੂੰ ਕਰੀਬ ਦੋ ਵਜੇ ਦੇ ਇਸ ਘਟਨਾ ਨੂੰ ਅੰਜਾਮ ਦਿੱਤਾ ਅਤੇ ਕੇਵਲ ਵੀਹ ਮਿੰਟਾਂ ਦੇ ਵਿੱਚ ਹੀ ਲਗਭਗ ਪੈਂਤੀ ਲੱਖ ਰੁਪਏ ਦੇ ਮੋਬਾਈਲ ਇੱਕ ਦੁਕਾਨ ਵਿੱਚੋਂ ਹੀ ਚੋਰੀ ਕਰਕੇ ਚੋਰ ਰਫੂ ਚੱਕਰ ਹੋ ਗਏ। ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ। ਬੀਤੀ ਰਾਤ ਰੂਪਨਗਰ ਦੇ ਵਿੱਚ ਤਿੰਨ ਵੱਖ-ਵੱਖ ਦੁਕਾਨਾਂ ਦੇ ਵਿੱਚ ਚੋਰੀ ਕੀਤੀ ਗਈ ਹੈ। ਪੁਲਿਸ ਹਰ ਐਂਗਲ ਤੋਂ ਮਾਮਲੇ ਦੀ ਜਾਂਚ ਕਰ ਰਹੀ ਹੈ। ਪਹਿਲਾਂ ਦੇਖੋ ਤੁਸੀਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਉਹ ਤਸਵੀਰਾਂ ਕਿ ਕਿਵੇਂ ਚੋਰ ਦੁਕਾਨ ਦੇ ਸ਼ਟਰ ਤੇ ਲੱਗੇ ਤਾਲੇ ਤੋੜ ਕੇ ਦੁਕਾਨ ਦੇ ਅੰਦਰ ਦਾਖਲ ਹੁੰਦੇ ਹਨ ਅਤੇ ਕਿਵੇਂ ਇੱਕ ਬੋਰੀ ਦੇ ਵਿੱਚ ਭਰ ਕੇ ਲੱਖਾਂ ਰੁਪਏ ਦੇ ਮੋਬਾਈਲ ਰਫੂ ਚੱਕਰ ਹੋ ਜਾਂਦੇ ਹਨ।
ਪੇਟੀ ਵੀ ਦੀ।
ਹਾਂਜੀ, ਪੇਟੀ ਬਾਅਦ 'ਚ ਸਾਡੇ ਲਈ ਪਈ ਸੀ, ਉੱਥੇ ਲੈ ਗਏ। ਨਵੇਂ ਫੋਨ ਆਹ ਐਪਲ ਫੋਨ ਪਿਆ ਸਾਰਾ, ਸਾਰੇ ਐਪਲ ਦੇ ਫੋਨ।
ਇਹ ਸਾਰਾ ਐਪਲ ਨਵਾਂ।
ਇਹ ਸੈਕਿੰਡ ਹੈਂਡ ਪ੍ਰੋ ਸੀਰੀਜ਼ ਸਾਰੇ ਲੱਖ ਲੱਖ ਵਾਲੇ।
ਹੁਣ ਸੁਣੋ ਪੀੜਤ ਦੁਕਾਨਦਾਰ ਨੇ ਕੀ ਦਿੱਤੀ ਜਾਣਕਾਰੀ।
ਮੋਬਾਈਲ ਬੇਲਾ ਚੌਂਕ ਰੋਪੜ 'ਚ ਦੁਕਾਨ ਹੈ। ਘੱਟੋ ਘੱਟ ਤੀਹ ਜਾਂ ਪੈਂਤੀ ਲੱਖ ਦੇ ਮੋਬਾਈਲ ਫੋਨ ਸੀਗੇ, ਜਿਹਦੇ ਵਿੱਚ ਸੈਕਿੰਡ ਹੈਂਡ ਐਪਲ ਦਾ ਫੋਨ ਸੀਗਾ, ਜਿਹੜੇ ਤੀਹ ਫੋਨ ਸੀਗੇ, ਬਾਕੀ ਨਵੇਂ ਫੋਨ ਸੀਗੇ, ਵਨ ਪਲੱਸ, ਓਪੋ, ਰੀਅਲਮੀ ਅਤੇ ਰੈਡਮੀ ਦੇ ਨਵੇਂ ਫੋਨ, ਇੱਕ ਸਪੀਕਰ ਅਤੇ ਇੱਕ ਲੈਪਟੋਪ। ਇਹਨਾਂ ਦੀ ਤੀਹ ਜਾਂ ਪੈਂਤੀ ਲੱਖ ਦਾ ਸਮਾਨ ਹੈ ਜਿਹੜਾ ਕਿ ਲੈ ਕੇ ਗਏ ਨੇ ਸ਼ਟਰ ਤੋੜ ਕੇ। ਘਰ ਸਾਡਾ ਨਾਲ ਹੀ ਹੈ, ਤਾਂ ਉਹਨਾਂ ਨੇ ਗੇਟ ਜੋ ਤਾਂ ਨਾ ਬਾਹਰੋਂ ਕਿਸੇ ਕੱਪੜੇ ਨਾਲ ਬੰਨ੍ਹਤਾ ਸੀ, ਤਾਂ ਉਹ ਟਾਈਮਲੀ ਖੁੱਲ੍ਹਿਆ ਨਹੀਂ, ਅਤੇ ਦੋ ਦੋ ਪੈਂਤੀ ਤੋਂ ਦੋ ਪੰਜਾਹ ਦੇ ਵਿੱਚ ਵੀਹ ਮਿੰਟ 'ਚ ਉਹਨਾਂ ਨੇ ਕਰਿਆ ਤਾਲਾ ਤੋੜ ਕੇ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਰਾਤ ਹੀ ਕਰਤੀ ਸੀਗੀ ਤਿੰਨ ਵਜੇ। ਡੀ ਐਸ ਪੀ ਮੈਡਮ ਸਵੇਰੇ ਆ ਕੇ ਗਏ ਨੇ, ਉਹ ਟਰੇਸ ਕਰ ਰਹੇ ਨੇ।
ਤੇ ਕਿੰਨਾ ਕੁ ਨੁਕਸਾਨ ਹੈਗਾ ਤੁਸੀਂ ਸਮਝਦੇ ਹੋ ਕਿ ਹਾਂ ਵੀ
ਇਹ ਅਪਰੋਕਸ ਤੀਹ ਪੈਂਤੀ ਲੱਖ ਦਾ ਹੈਗਾ ਜੀ, ਕਿਉਂਕਿ ਐਪਲ ਦੇ ਫੋਨ ਜ਼ਿਆਦਾ ਨਹੀਂ, ਉਹਦੇ ਵਿੱਚ ਪ੍ਰੋ ਸੀਰੀਜ਼ ਹੈ ਸਾਰੀ, ਲੱਖ ਸਵਾ ਲੱਖ ਦਾ ਇੱਕੇ ਫੋਨ ਹੈ।
ਕਿਸੇ 'ਤੇ ਕੋਈ ਸ਼ੰਕਾ ਜਾਂ ਕੋਈ ਸ਼ੱਕ ਜਾਂ ਕੋਈ?
ਉਹਦੇ ਵਿੱਚ ਨਹੀਂ ਕੋਈ ਕੁਛ ਕਹਿ ਨਹੀਂ ਸਕਦੇ।
ਹੁਣ ਸੁਣੋ ਡੀਐਸਪੀ ਰੂਪਨਗਰ ਦਾ ਕੀ ਹੈ ਕਹਿਣਾ।
ਅ, ਬਿਲਕੁਲ ਜੀ, ਸਾਡੇ ਧਿਆਨ 'ਚ ਆਇਆ ਕੱਲ੍ਹ ਰਾਤ ਜਿਹੜੇ ਹੈਗੇ ਨੇ ਦੋ ਤਿੰਨ ਇੰਸੀਡੈਂਟਸ, ਦੋ ਤਿੰਨ ਵਾਰਦਾਤਾਂ ਇਸ ਤਰ੍ਹਾਂ ਦੀਆਂ ਹੋਈਆਂ ਨੇ ਸ਼ਹਿਰ ਦੇ ਵਿੱਚ, ਤੇ ਅਸੀਂ ਕੇਸਿਸ ਨੂੰ ਟਰੇਸ ਕਰਨ ਲਈ ਆਲਰੇਡੀ ਟੀਮਸ ਬਣਾ ਚੁੱਕੇ ਹਾਂ। ਸੀਸੀਟੀਵੀ ਕੈਮਰੇ ਦੀਆਂ ਫੁਟੇਜਸ ਲੈ ਰਹੇ ਹੈਗੇ ਆ, ਪਲੱਸ ਜਿਹੜੇ ਕੁਝ ਸਸਪੈਕਟਸ ਹੈਗੇ ਨੇ ਉਹ ਵੀ ਸਾਡੇ ਧਿਆਨ 'ਚ ਆ ਗਏ ਨੇ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰਨਾ ਆਲਰੇਡੀ ਸ਼ੁਰੂ ਕਰ ਦਿੱਤਾ। I am sure ਸਾਡੀਆਂ ਟੀਮਸ ਕੰਮ ਕਰ ਰਹੀਆਂ ਨੇ, ਅਸੀਂ ਬਹੁਤ ਛੇਤੀ ਅ, ਇਹਨਾਂ ਨੂੰ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਨੂੰ behind the bars, we'll put them behind the bars very soon.
Madam, daily ਚੋਰੀਆਂ ਹੁੰਦੀਆਂ, ਕੱਲ੍ਹ ਓਬਰਾਏ ਸਟੂਡੀਓ ਦੀ ਵੀ ਹੋਈ, ਬੇਲਾ ਚੌਕ ਪੈਂਤੀ ਲੱਖ ਦੀ ਚੋਰੀ ਹੋਈ। ਕੀ ਇਹ ਤੁਸੀਂ ਸਮਝਦੇ ਹੋ ਕਿ ਹਾਂ ਵੀ ਕੋਈ ਨਵਾਂ ਗਰੋਹ ਹੈ, ਕੀ ਹੈ ਕੀ ਨਹੀਂ?
ਇਹ ਨਵਾਂ ਗਰੋਹ ਤਾਂ ਐਸੀ ਕੋਈ ਗੱਲ ਸਾਡੇ ਧਿਆਨ 'ਚ ਆਈ ਨਹੀਂ ਹੈ ਜੀ ਕਿ ਕੋਈ ਨਵਾਂ ਗਰੋਹ ਆਪਰੇਟ ਕਰ ਰਿਹਾ ਹੈਗਾ। ਮੈਨੂੰ ਇਹ ਲੱਗਦਾ ਹੈਗਾ ਕਿ ਕੁਛ ਤਾਂ ਪੇਸ਼ੇਵਰੋਂ ਜਿਹੜੇ ਚੋਰ ਹੁੰਦੇ ਨੇ ਜਾਂ ਕੁਛ ਐਡਿਕਟਸ ਨੇ ਜਿਹੜੇ ਆਪਣੇ ਨਸ਼ੇ ਦੀ ਡੋਜ਼ ਦੇ ਲਈ ਛੋਟੀਆਂ-ਮੋਟੀਆਂ ਚੋਰੀਆਂ ਸ਼ਹਿਰ ਦੇ ਵਿੱਚ ਕਰਦੇ ਰਹਿੰਦੇ ਨੇ, ਜਿਵੇਂ ਕੋਈ ਸਿਗਰਟਾਂ ਚੁੱਕ ਲਈਆਂ ਕਿਸੇ ਦੀ ਦੁਕਾਨ ਤੋਂ ਜਾਂ ਹੋਰ ਛੋਟਾ-ਮੋਟਾ ਸਮਾਨ ਚੁੱਕ ਲਿਆ। ਤੇ ਅ, ਅਸੀਂ ਲਗਾਤਾਰ ਕੰਮ ਕਰ ਰਹੇ ਹਾਂ ਜੀ। ਹੋਪਫੁਲੀ ਤੁਹਾਨੂੰ ਬਹੁਤ ਜਲਦੀ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਸਾਰਿਆਂ ਦਾ ਅਸੀਂ ਖੁਲਾਸਾ ਕਰਾਂਗੇ।